ਕਬੀਰ ਮਰਤਾ ਮਰਤਾ ਜਗ ਮੁਆ, ਮਰ ਭੀ ਨਾ ਜਾਣਿਆ ਕੋਏ। ਐਸੇ ਮਰਨੇ ਜੋ ਮਰੈ, ਬਹੁਰ ਨਾ ਮਰਨਾ ਹੋਏ। ਇਹ ਪਾਵਨ ਸ਼ਲੋਕ ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ ਉਨੱਤੀਵਾਂ ਸ਼ਲੋਕ ਹੈ ਤੇ ਭਗਤ ਕਬੀਰ ਸਾਹਿਬ ਇਸ ਪਾਵਨ ਸ਼ਲੋਕ ਅੰਦਰ ਸਾਨੂੰ ਸਮਝਾਉਂਦੇ ਨੇ ਕਿ ਅਸਲ ਵਿੱਚ ਦੁਨੀਆ ਦਾ ਜਿਹੜਾ ਹਰ ਇੱਕ ਮਨੁੱਖ ਹੈ, ਸਮੁੱਚਾ ਜਗਤ ਹੀ, ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ, ਮਾਇਆ ਵੀ ਪਦਾਰਥਾਂ ਦੇ ਮੋਹ ਅੰਦਰ, ਤ੍ਰਿਸ਼ਨਾ ਦੇ ਅਧੀਨ ਵਿਕਾਰਾਂ ਵਿੱਚ ਫਸਿਆ ਹੋਇਆ ਨਿਤ ਦਿਨ ਆਤਮਿਕ ਮੌਤ ਮਰਦਾ। ਹਰ ਦਿਨ ਹੀ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਹਰ ਨਵਾਂ ਦਿਨ ਚੜ੍ਹਦਾ, ਹਰੇਕ ਦਿਨ ਇਹਨੂੰ ਆਤਮਿਕ ਮੌਤ ਆਉਂਦੀ ਹੈ, ਬੰਦਾ ਆਤਮਿਕ ਮੌਤ ਮਰਦਾ। ਇਹਦਾ ਸਤਿਗੁਰ ਕਹਿੰਦੇ ਨੇ ਰੋਜ਼ ਦਾ ਹੀ ਕੰਮ ਹੈ, ਇੱਕ ਦਿਨ ਦਾ ਕੰਮ ਨਹੀਂ, ਹਰ ਦਿਨ ਹੀ ਸਤਿਗੁਰ ਕਹਿੰਦੇ ਨੇ ਰੋਜ਼ਾਨਾ ਹੀ ਇਹ ਆਤਮਿਕ ਮੌਤ ਮਰਦਾ ਹੈ ਤੇ ਦੁਨਿਆਵੀ ਪਦਾਰਥਾਂ ਦੇ ਪਿੱਛੇ ਭੱਜਿਆ ਫਿਰਦਾ ਹੈ, ਜਿਹਦੇ ਕਰਕੇ ਮਨੁੱਖ ਦੇ ਅੰਦਰ ਆਤਮਿਕ ਜੀਵਨ ਨਹੀਂ ਹੈ। ਤ੍ਰਿਸ਼ਨਾ ਦੇ ਅਧੀਨ ਰਹਿ ਕੇ ਤ੍ਰਿਸ਼ਨਾ ਦੀ ਅੱਗ ਦੇ ਭਾਂਬੜ ਮਚੇ ਹੋਏ ਨੇ। ਸਤਿਗੁਰ ਕਹਿੰਦੇ ਨੇ ਹਰ ਵਕਤ ਵਿਕਾਰਾਂ ਵੱਲ ਖਿੱਚ ਹੈ, ਪਦਾਰਥਾਂ ਦੀ ਲਾਲਸਾ ਹੈ, ਪਰਿਵਾਰਕ ਮੋਹ ਹੈ, ਆਪਣੀ ਵਡਿਆਈ ਦਾ ਹੰਕਾਰ ਹੈ। ਪਾਤਸ਼ਾਹ ਕਹਿੰਦੇ ਨੇ ਇਹੀ ਜਿਹੜੀ ਸਤਿਗੁਰ ਕਹਿੰਦੇ ਨੇ ਮੌਤ ਹੈ ਜਿਹੜੀ ਆਤਮਿਕ ਗੁਣਾਂ ਦੀ ਘਾਟ ਹੋਣ ਕਰਕੇ ਸਤਿਗੁਰ ਕਹਿੰਦੇ ਨੇ ਬੰਦਾ ਆਤਮਿਕ ਮੌਤ ਨਿਤ ਦਿਨ ਮਰਦਾ ਹੈ। ਪਰ ਸਤਿਗੁਰ ਕਹਿੰਦੇ ਨੇ ਅਸਲ ਵਿੱਚ ਰੋਜ਼ਾਨਾ ਮਰਦਾ ਜਾ ਰਿਹਾ, ਫਿਰ ਵੀ ਬੰਦੇ ਨੂੰ ਹੁਣ ਤੱਕ ਇਸ ਗੱਲ ਦੀ ਜਾਂਚ ਨਹੀਂ ਆਈ ਕਿ ਇਹ ਜਿਹੜੀ ਆਤਮਿਕ ਦੇਣ ਵਾਲੇ ਔਗੁਣ ਨੇ ਜਾਂ ਜਿਹਦੇ ਕਰਕੇ ਮੈਂ ਨਿਤ ਦਿਨ ਆਤਮਿਕ ਮੌਤ ਮਰਦਾ, ਇਸ ਤ੍ਰਿਸ਼ਨਾ ਨੂੰ, ਇਸ ਵਿਕਾਰਾਂ ਦੀ ਦੌੜ ਭੱਜ ਨੂੰ ਆਪਣੇ ਅੰਦਰੋਂ ਕਿੱਦਾਂ ਮੁਕਾਇਆ ਜਾਵੇ। ਪਾਤਸ਼ਾਹ ਕਹਿੰਦੇ ਨੇ ਇਹ ਜਿਹੜੀ ਅਸਲ ਵਿੱਚ ਵਿਕਾਰਾਂ ਦੀ, ਪਦਾਰਥਾਂ ਦੀ ਦੌੜ ਭੱਜ ਹੈ, ਤ੍ਰਿਸ਼ਨਾ ਦੀ ਜਿਹੜੀ ਅੱਗ ਹੈ, ਇਹਨੂੰ ਕਿੱਦਾਂ ਮਾਰਿਆ ਜਾਵੇ। ਇਹਦੇ ਤ੍ਰਿਸ਼ਨਾ ਦੇ ਅਧੀਨ ਰਹਿਣ ਕਰਕੇ, ਵਿਕਾਰਾਂ ਵਿੱਚ ਫਸਿਆ ਹੋਣ ਕਰਕੇ ਮਨੁੱਖ ਪਾਤਸ਼ਾਹ ਕਹਿੰਦੇ ਨੇ ਰੋਜ਼ ਆਤਮਿਕ ਮੌਤ ਮਰਦਾ ਹੈ। ਪਰ ਫਿਰ ਵੀ ਸਤਿਗੁਰ ਕਹਿੰਦੇ ਨੇ ਮਨੁੱਖ ਨੇ ਕਦੇ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਜਿਹਦੇ ਕਰਕੇ ਮੈਨੂੰ ਆਤਮਿਕ ਮੌਤ ਆਉਂਦੀ ਹੈ, ਉਹ ਆਤਮਿਕ ਮੌਤ ਦੇਣ ਵਾਲੇ ਜਿਹੜੇ ਵਿਕਾਰ ਨੇ ਉਹਨਾਂ ਨੂੰ ਕਿੱਦਾਂ ਮੁਕਾਇਆ ਜਾਵੇ। ਕਹਿੰਦੇ ਨੇ ਨਿਤ ਦਿਨ ਮਰਦਾ, ਸਤਿਗੁਰ ਕਹਿੰਦੇ ਨੇ, ਪਰ ਮਰਨਾ ਜਿਹੜਾ ਅਸਲ ਮਰਨਾ ਬੰਦੇ ਨੂੰ ਸਮਝ ਨਹੀਂ ਆਇਆ ਵੀ ਅਸਲ ਵਿੱਚ ਉਹ ਜਿਹੜੀ ਅਸਲ ਮੌਤ ਹੈ ਜਿਹਦੇ ਵਿੱਚੋਂ ਆਤਮਿਕ ਜੀਵਨ ਪੈਦਾ ਹੁੰਦਾ ਹੈ, ਮੈਂ ਉਹ ਆਤਮਿਕ ਜੀਵਨ ਦੇਣ ਵਾਲੀ ਜਿਹੜੀ ਮੌਤ ਹੈ ਉਹ ਉਹ ਅਸਲ ਵਿੱਚ ਮੈਂ ਉਹਦੀ ਜਾਂਚ ਹੈ ਜਿਹੜੀ ਬੰਦਾ ਉਹ ਨਹੀਂ ਸਿੱਖ ਪਾ ਰਿਹਾ।
ਕਿਉਂਕਿ ਉਸ ਜਾਂਚ ਹੈ ਗੁਰੂ ਤੋਂ ਆਉਣੀ ਹੈ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ, ਕੋਈ ਦੁਨਿਆਵੀ ਮੌਤ ਨਿਤ ਦਿਨ ਤ੍ਰਿਸ਼ਨਾ ਦੇ ਅਧੀਨ ਮਰਨ ਵਾਲਿਆ ਬੰਦਿਆ, ਜੇ ਤੈਨੂੰ ਨਿਤ ਦਿਨ ਆਤਮਿਕ ਮੌਤ ਦੇਣ ਵਾਲਾ ਇਹ ਸੁਭਾਅ ਮਾਰਨਾ ਆ ਗਿਆ ਨਾ, ਇਹ ਵਿਕਾਰ ਮਾਰਨੇ ਆ ਗਏ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ, ਫਿਰ ਤੂੰ ਕਾਮਯਾਬ ਹੋ ਸਕਦਾ, ਆਤਮਿਕ ਜੀਵਨ ਹਾਸਲ ਕਰ ਸਕਦਾ। ਭਾਵ ਕਿ ਉਹ ਮਰਨਾ ਮਰ ਜਿਹਦੇ ਵਿੱਚੋਂ ਆਤਮਿਕ ਜੀਵਨ ਪ੍ਰਾਪਤ ਹੁੰਦਾ ਹੈ। ਉਹ ਗੁਰੂ ਦੱਸੂਗਾ, ਗੁਰ ਸੰਗਤ ਕੀਤਿਆਂ ਪਤਾ ਲੱਗਣਾ ਵੀ ਉਹ ਮੌਤ ਅਸਲ ਵਿੱਚ ਉਹ ਜਿਹੜੀ ਮੌਤ ਹੈ ਜਿਹਦੇ ਵਿੱਚੋਂ ਆਤਮਿਕ ਜੀਵਨ ਮਿਲਦਾ, ਉਹ ਕਿੱਦਾਂ ਉਸ ਮੌਤ ਨੂੰ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ, ਉਸ ਭਾਵਨਾ ਨੂੰ, ਉਸ ਵਿਕਾਰਾਂ ਦੀ ਸਤਿਗੁਰ ਕਹਿੰਦੇ ਨੇ ਜਿਹੜੀ ਇਹ ਦਲਦਲ ਹੈ ਉਹਨੂੰ ਅਸਲ ਕਿੱਦਾਂ ਮੁਕਾਉਣਾ, ਅੰਦਰੋਂ ਕਿੱਦਾਂ ਮਾਰਨਾ, ਉਹ ਜਿਹੜੀ ਤ੍ਰਿਸ਼ਨਾ ਕਿੱਦਾਂ ਮਾਰਨੀ ਹੈ, ਉਹ ਗੁਰੂ ਤੋਂ ਪਤਾ ਲੱਗੂਗਾ। ਪਾਤਸ਼ਾਹ ਕਹਿੰਦੇ ਜੇ ਕੋਈ ਗੁਰੂ ਤੋਂ ਆਤਮਿਕ ਮੌਤ ਦੇਣ ਵਾਲੇ ਇਹਨਾਂ ਖਿਆਲਾਂ ਨੂੰ ਮਾਰਨਾ ਸਿੱਖ ਲਵੇ, ਐਸੇ ਮਰਨੇ ਜੋ ਮਰੈ ਬਹੁਰ ਨਾ ਮਰਨਾ ਹੋਏ, ਫਿਰ ਉਹਨੂੰ ਸਤਿਗੁਰ ਕਹਿੰਦੇ ਨੇ ਜਿਹੜਾ ਇੱਦਾਂ ਦਾ ਮਰਨਾ ਸਿੱਖ ਲੈਂਦਾ, ਭਾਵ ਕਿ ਆਪਣੇ ਅੰਦਰ ਦੇ ਜਿਹੜੇ ਵਿਕਾਰ ਨੇ ਉਹਨਾਂ ਨੂੰ ਮਾਰਨਾ ਸਿੱਖ ਲੈਂਦਾ, ਫਿਰ ਉਹਨੂੰ ਵਾਰ-ਵਾਰ ਆਤਮਿਕ ਮੌਤ ਮਰਨ ਦੀ ਲੋੜ ਨਹੀਂ ਪੈਂਦੀ, ਕਿਉਂਕਿ ਉਹ ਆਤਮਿਕ ਜੀਵਨ ਜਿਉਣ ਦੀ ਜਾਂਚ ਸਿੱਖ ਜਾਂਦਾ ਹੈ। ਆਤਮਿਕ ਜੀਵਨ ਜਿਉਣ ਦਾ ਜਿਹੜਾ ਸੰਕਲਪ ਹੈ, ਪਾਤਸ਼ਾਹ ਕਹਿੰਦੇ ਨੇ ਉਹਦੇ ਅੰਦਰ ਪੈਦਾ ਹੋ ਜਾਂਦਾ। ਜਿਹੜਾ ਮਨੁੱਖ ਗੁਰੂ ਤੋਂ ਸੇਧ ਲੈ ਕੇ ਆਪਦੇ ਅੰਦਰ ਦੇ ਵਿਕਾਰ ਮਾਰਨੇ ਸਿੱਖ ਜਾਂਦਾ, ਆਪਦੇ ਅੰਦਰ ਦੀ ਤ੍ਰਿਸ਼ਨਾ ਨੂੰ, ਆਸਾਂ ਨੂੰ, ਲਾਲਚ ਨੂੰ, ਮੋਹ ਨੂੰ, ਹੰਕਾਰ ਨੂੰ ਮਾਰ ਲੈਂਦਾ, ਉਹ ਆਤਮਿਕ ਜੀਵਨ ਸਤਿਗੁਰ ਕਹਿੰਦੇ ਨੇ ਜਿਉਣ ਦੇ ਸਮਰੱਥ ਹੋ ਜਾਂਦਾ, ਉਹਦੇ ਵਿੱਚ ਕਾਬਲੀਅਤ ਆ ਜਾਂਦੀ ਹੈ ਆਤਮਿਕ ਜੀਵਨ ਜਿਉਣ ਦੀ।